ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਧੋਤੇ ਸੀਗੇ ਜੀ ਡੰਗਰਾਂ ਦੇ ਮੂਹਰੇ ਜਿਹੜੇ ਆਪਾਂ ਬੰਨੇ ਹੁੰਦੇ ਆ ਪੱਲੜ, ਉਹ ਧੋਤੇ ਸੀਗੇ ਅਤੇ ਬਾਕੀ ਧੋ ਕੇ ਉਦੋਂ ਮਗਰੋਂ ਫਿਰ ਆਪਾਂ ਲੱਗੇ ਹਾਂ ਸਬਜ਼ੀ ਚੀਰਨ। ਸਬਜ਼ੀ ਆਪਾਂ ਬਣਾਵਾਂਗੇ ਘੀਆ, ਅਤੇ ਬਾਕੀ ਅੱਜ ਭਾਈ ਤੇ ਘੀਆ ਲਈ ਸੀ, ਆਪਾਂ ਘੀਆ ਬਣਾਵਾਂਗੇ। ਅਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਬਜ਼ੀ ਆਪਾਂ ਚੀਰ ਲਈ ਸੀਗੀ ਅਤੇ ਬਾਕੀ ਸਬਜ਼ੀ ਚੀਰ ਕੇ ਮੈਂ ਚਲੀ ਗਈ ਸੀ ਡੰਗਰਾਂ ਵੱਲ ਅਤੇ ਮੱਝ ਚੋਣ ਵਾਸਤੇ, ਅਤੇ ਫਿਰ ਮੱਝ ਚੋ ਕੇ ਆ ਕੇ ਉੱਧਰ ਨਿਬੇੜ ਕੇ ਫਿਰ ਮੈਂ ਆ ਕੇ ਇੱਧਰ ਸਬਜ਼ੀ ਨੂੰ ਲੱਗ ਗਈ ਤੜਕਾ ਲਾਉਣ, ਅਤੇ ਬਾਕੀ ਸਬਜ਼ੀ ਨੂੰ ਤੜਕਾ ਲਾ ਕੇ ਫਿਰ ਆਪਾਂ ਪਕਾਵਾਂਗੇ ਰੋਟੀ।
ਉਹ ਦੂਆ ਵੀ ਆ ਗਿਆ, ਚਲ ਦੋਨੇ ਖਾ ਲੈਣਗੇ।
ਕਰਕੇ ਖਾ
ਕਿਵੇਂ ਦੇਖਦੇ ਆ ਜੋੜੇ।
ਉਹ ਲਿਆ ਹੁਣ ਮੇਰੇ। ਉਹ ਬੱਸ ਕਰ ਹੁਣ ਨੈਟ ਦੇ।
ਚੱਲ ਬਸ।